ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A1 Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਇਸ ਲਾਈਵ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਪੰਜਾਬ 'ਚ ਮੀਂਹ ਹਨੇਰੀ ਦਾ ਕਿੰਨਾ ਕੁ ਪਿਆ ਅਸਰ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਜਿਹੜੀ ਇੱਥੇ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਸੀ। ਤਾਂ ਇਸ ਵਿਸ਼ੇ ਤੇ ਗੱਲਬਾਤ ਕਰਨ ਤੋਂ ਪਹਿਲਾਂ ਜਿਹੜਾ ਨੰਬਰ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ ਤੇ ਆਪਣੀ ਜਿੰਨੀ ਵੀ ਰਾਏ ਹੁੰਦੀ ਹੈ, ਜਿਹੜੀ ਵੀ ਰਾਏ ਹੁੰਦੀ ਹੈ, ਸਾਨੂੰ ਆਪਣੇ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਪੰਜਾਬ 'ਚ ਮੀਂਹ ਹਨੇਰੀ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਇੱਥੇ ਪੰਜਾਬ ਦੇ ਵਿੱਚ ਜਾਂ ਫਿਰ ਪੂਰੇ ਭਾਰਤ ਦੇ ਵਿੱਚ ਜਿਹੜਾ ਤਾਪਮਾਨ ਹੈ ਕਾਫੀ ਹੱਦ ਤੱਕ ਵੱਧ ਗਿਆ ਸੀ ਤੇ ਵੱਧਦੀ ਹੋਈ ਗਰਮੀ ਨੂੰ ਦੇਖਦੇ ਹੋਏ ਇੱਥੇ ਕਈ ਤਰ੍ਹਾਂ ਦੇ ਜਿਹੜੇ ਅਲਰਟ ਨੇ ਉਹ ਵੀ ਜਾਰੀ ਕੀਤੇ ਗਏ ਸੀ। ਪਰ ਹੁਣ ਜਿਹੜਾ ਨਵਾਂ ਅਲਰਟ ਇੱਥੇ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ, ਤਾਂ ਇੱਥੇ ਉਹ ਅਲਰਟ ਸੀਗਾ ਕਿ ਮੀਂਹ ਜਿਹੜੇ ਨੇ ਉਹ ਪੈ ਸਕਦੇ ਨੇ। ਤਾਂ ਪੰਜਾਬ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ 1 ਜੂਨ ਤੋਂ 5 ਜੂਨ ਤੱਕ ਜਿਹੜੀ ਬਾਰਿਸ਼ਾਂ ਨੇ ਉਹ ਹੋ ਸਕਦੀਆਂ ਨੇ। ਪਰ ਜੇਕਰ ਮੀਂਹ ਹਨੇਰੀ ਦੀ ਗੱਲ ਕੀਤੀ ਜਾਵੇ ਤਾਂ ਦੇਖੋ ਇੱਥੇ ਬਾਰਿਸ਼ਾਂ ਤਾਂ ਦੱਸੀਆਂ ਹੀ ਹੋਈਆਂ ਸੀ, ਪਰ ਜਿਹੜਾ ਮੀਂਹ ਹਨੇਰੀ ਹੈ, ਮੀਂਹ ਹਨੇਰੀ ਦਾ ਇੱਥੇ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮੀਂਹ ਹਨੇਰੀ ਦੇ ਕਿਹੋ ਜਿਹੇ ਹਾਲਾਤ ਬਣ ਜਾਂਦੇ ਨੇ, ਇਸ ਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ A1 Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਆਪਣਾ ਅੱਜ ਦਾ ਵਿਸ਼ਾ ਹੈ ਕਿ ਪੰਜਾਬ 'ਚ ਮੀਂਹ ਹਨੇਰੀ ਨੇ ਕਿੰਨਾ ਕੁ ਅਸਰ ਪਾਇਆ ਹੈ ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਹੈ, 5 ਜੂਨ ਤੱਕ ਬਾਰਿਸ਼ਾਂ ਦੱਸੀਆਂ ਗਈਆਂ ਨੇ। ਪਰ ਦੇਖੋ ਨਾਲ ਦੇ ਨਾਲ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮੀਂਹ ਦੇ ਨਾਲ ਨਾਲ ਜਿਹੜੀ ਤੇਜ਼ ਹਨੇਰੀ ਜਾਂ ਹਵਾਵਾਂ ਨੇ ਉਹ ਵੀ ਦੱਸੀਆਂ ਗਈਆਂ ਨੇ, ਪਰ ਇਹਨਾਂ ਦਾ ਕਿੰਨਾ ਕੁ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਹੈ?
ਬਿਲਕੁਲ ਮੈਡਮ, ਦੇਖੋ ਮੌਸਮ ਦੇ ਹਿਸਾਬ ਨਾਲ ਹਰ ਇੱਕ ਚੀਜ਼ ਹੁੰਦੀ ਹੈ ਜੀ।
ਜੀ।
ਬਾਰਿਸ਼ਾਂ ਦੇ ਟਾਈਮ 'ਚ, ਬਰਸਾਤਾਂ ਦੇ ਟਾਈਮ 'ਚ ਬਰਸਾਤਾਂ ਹੋਣੀਆਂ, ਠੰਡ ਦੇ ਟਾਈਮ 'ਚ ਠੰਡ, ਗਰਮੀ ਦੇ ਟਾਈਮ 'ਚ ਗਰਮੀ। ਦੇਖੋ ਹੁਣ ਜਿਹੜੀ ਪੂਰੇ ਜ਼ੋਰ ਤੇ ਗਰਮੀ ਪੈ ਰਹੀ ਹੈ ਜੀ, ਗਰਮੀ ਵੀ ਇਸ ਕਦਰ ਪੈ ਰਹੀ ਹੈ ਵੀ 47 48 ਡਿਗਰੀ ਨਾਰਮਲ ਜਿਹੜਾ ਟੈਂਪਰੇਚਰ ਰਹਿ ਰਿਹਾ।
ਜੀ, ਬਿਲਕੁਲ ਬਿਲਕੁਲ।
ਦੇਖੋ ਆਪਾਂ ਮੀਂਹ ਹਨੇਰੀਆਂ ਦੀ ਗੱਲ ਕਰਦੇ ਹਾਂ ਮੈਡਮ, ਇਹ ਦਿਨਾਂ ਦੇ ਵਿੱਚ ਮੀਂਹ ਹਨੇਰੀਆਂ ਸਟਾਰਟ ਹੋ ਜਾਂਦੇ ਆ। ਕੱਲ ਦਾ ਤੁਹਾਨੂੰ ਦੱਸਦਾ ਜੀ, ਮੈਂ ਖੁਦ ਬੀਤੀ ਦੱਸਦਾ, ਕਹਿੰਦੇ ਜੇ ਖੁਦ ਤੇ ਬੀਤੀ ਹੋਵੇ ਦੱਸਣ 'ਚ ਫਰਕ ਹੁੰਦਾ ਜੀ।
ਜੀ ਜੀ।
ਦੇਖੋ ਕੱਲ ਮੈਡਮ ਬਿਲਕੁਲ 24 ਕੁ ਘੰਟੇ ਪਹਿਲਾਂ ਇਸੀ ਟਾਈਮ 4 ਵਜੇ ਦੇ ਨੇੜੇ ਤੇੜੇ ਇੱਕ ਮਿੰਟਾਂ ਦੀ ਵੀ ਨਹੀਂ ਕਹਿ ਸਕਦੇ ਮੈਡਮ, ਸਕਿੰਟਾਂ ਦੀ ਹਨੇਰੀ ਕਹਿ ਸਕਦੇ ਆ ਜੀ।
ਜੀ।
ਸਕਿੰਟਾਂ ਦੀ ਹਨੇਰੀ ਚੱਲ ਰਹੀ ਮੈਡਮ। ਖਰੜ ਤੋਂ ਅਸੀਂ ਮੋਰਿੰਡੇ ਵੱਲ ਨੂੰ ਜਾ ਰਹੇ ਸੀਗੇ, ਖਰੜ ਟੋਲ ਪਲਾਜ਼ਾ ਕ੍ਰਾਸ ਕਰਦੇ ਸਾਰ ਹੀ ਇੰਨੀ ਸਪੀਡ ਦੇ ਨਾਲ ਹਨੇਰੀ ਆਈ ਹੈ।
ਜੀ
ਜਿਹੜਾ ਬੰਦਾ ਬਾਈਕ ਚਲਾ ਰਿਹਾ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਨੇੜੇ ਸ਼ਾਪ ਹੈ ਕੋਈ ਰਿਪੇਅਰ ਦੀ ਸ਼ਾਪ ਹੈ, ਇਹਦੇ ਤੇ ਲਗਾ ਲਾ।
ਹੂੰ।
ਫਟਾਫਟ ਬਾਈਕ ਅਸੀਂ ਜਦੋਂ ਮੈਡਮ ਅੱਗੇ ਕੁਝ ਦਿਖਿਆ ਨਹੀਂ, ਅਸੀਂ ਫਟਾਫਟ ਬਾਈਕ ਖੜਾ ਕੀਤਾ। ਸਕਿੰਟਾਂ ਦੇ ਵਿੱਚ ਅਸੀਂ ਸ਼ੈੱਡ ਦੇ ਨੀਚੇ ਚਲੇ ਗਏ ਮੈਡਮ, ਨਾਲ ਲੱਗਦੀ ਦਗੜ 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 ਹੋਈ, ਅਸੀਂ ਫਟਾਫਟ ਬਾਹਰ ਨਿਕਲੇ। ਉਸ ਟਾਈਮ ਦੇਖੋ ਵੀ ਸਾਡਾ ਸਕਿੰਟਾਂ ਦੀ ਹੇਰ ਫੇਰ ਦੇ ਵਿੱਚ ਜਿੱਥੇ ਸ਼ੈੱਡ ਦੇ ਨੀਚੇ ਅਸੀਂ ਖੜੇ ਸੀਗੇ, ਉਸੇ ਸ਼ੈੱਡ ਦੇ ਉੱਚੇ ਨੀਚੇ ਉੱਤੇ ਆ ਕੇ ਇੱਕ ਐਡਾ ਵੱਡਾ ਹੋਰਡਿੰਗ ਬੋਰਡ ਗਿਰਿਆ, ਜਿਹੜਾ ਅਸੀਂ ਰੋਡਾਂ ਦੇ ਨੇੜੇ ਤੇੜੇ ਲੱਗੇ ਹੋਏ ਦੇਖਦੇ ਜਿਹੜੇ ਹੋਰਡਿੰਗਾਂ ਨੂੰ, ਜਾਂ ਅਸੀਂ ਛੱਤਾਂ ਤੇ ਅਸੀਂ ਲੱਗੇ ਹੋਏ ਦੇਖਦੇ ਆ, ਜਾਂ ਛੱਤਾਂ ਤੇ ਟਾਵਰ ਲੱਗੇ ਹੋਏ ਦੇਖਦੇ ਆ, ਖੜੇ ਖੜੇ ਅਸੀਂ ਮੈਡਮ ਜਾਂ ਤਾਂ ਪਹਿਲਾਂ ਅਗਰ ਦੀਵਾਰ ਜਾਂ ਉਹ ਪੇੜ ਨਾ ਹੁੰਦਾ, ਸ਼ੈੱਡ ਨਾ ਹੁੰਦਾ, ਹੋ ਸਕਦਾ ਉਹ ਬੋਰਡ ਸਾਡੇ ਤੇ ਗਿਰਦਾ।
ਹੂੰ। ਜੀ। ਹੂੰ। ਜੀ। ਹੂੰ।
ਬਾਕੀ ਜਿਹੜੇ ਅਸੀਂ ਖੜੇ ਖੜੇ ਉਸੀ ਪਿੰਡ ਦੇ ਵਿੱਚ ਦੇਖੇ ਆ, ਰੁੜਕੀ ਪਿੰਡ ਆ ਖਰੜ ਤੋਂ ਮੋਰਿੰਡੇ ਰੋਡ ਤੇ ਮੈਡਮ, ਤਿੰਨ ਬੋਰਡ ਜਿਹੜੇ ਬਿਲਕੁਲ ਉੱਪਰ ਲਾਸਟ ਦੇ ਛੱਤਾਂ ਤੇ ਚਵਾਰਿਆਂ ਤੇ ਲੱਗੇ ਹੋਏ ਹੁੰਦੇ ਆ, ਉਹ ਸਣੇ ਜੜ ਬਿਲਕੁਲ ਉਖੜ ਕੇ ਨੀਚੇ ਗਿਰ ਗਏ ਜੀ।
ਜੀ। ਹੂੰ।
ਦੇਖੋ ਮੈਡਮ, ਉਸ ਚੀਜ਼ ਦਾ
ਬਿਲਕੁਲ, ਦੇਖੋ ਜਿੱਦਾਂ ਕਿ ਤੁਸੀਂ ਦੱਸਿਆ ਹੈ ਕਿ ਬੋਰਡ ਗਿਰ ਜਾਣੇ, ਇੱਥੇ ਕਿਤੇ ਨਾ ਕਿਤੇ ਪੁਖਤਾ ਪ੍ਰਬੰਧ ਤਾਂ ਨਹੀਂ, ਇੱਥੇ ਪੁਖਤਾ ਪ੍ਰਬੰਧਾਂ ਦੇ ਵਿੱਚ ਆਪਾਂ ਖਰਾਬੀ ਕਹਿ ਸਕਦੇ ਹਾਂ, ਕਿਉਂਕਿ ਦੇਖੋ ਬੋਰਡ ਜਿਹੜੇ ਲਗਾਏ ਜਾਂਦੇ ਨੇ ਸਰਕਾਰ ਦੇ ਵੱਲੋਂ ਲਗਾਏ ਜਾਂਦੇ ਨੇ ਤੇ ਕਿਤੇ ਨਾ ਕਿਤੇ ਪਬਲਿਸਿਟੀ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਲਗਾਏ ਜਾਂਦੇ ਨੇ ਰੋਡਸ ਤੇ, ਪਰ ਜੇਕਰ ਇਹ ਬੋਰਡ ਮਜ਼ਬੂਤੀ ਦੇ ਨਾਲ ਨਾ ਲਗਾਏ ਜਾਣ ਤਾਂ ਇਹ ਦੂਜਿਆਂ ਦੀ ਜਾਨ ਤੇ ਖਤਰਾ ਬਣ ਸਕਦੇ ਨੇ। ਕੀ ਕਹਿਣਾ ਚਾਹੋਗੇ?
ਮੈਡਮ ਮੈਂ ਉਹੀ ਦੱਸਣ ਦੀ ਗੱਲ ਕਰਦਾ, ਮੈਂ ਦੱਸਣ ਦੀ ਸਿਰਫ ਇੰਨਾ ਹੀ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਇਹ ਵੱਡੇ ਵੱਡੇ ਬੋਰਡ ਜਾਂ ਹੋਰਡਿੰਗ ਲੱਗੇ ਹੋਏ ਹੁੰਦੇ ਆ ਮੈਡਮ, ਇਹਨਾਂ ਦੀਆਂ ਲਾਭ ਹਾਨੀਆਂ ਸਾਨੂੰ ਕਿੰਨੀਆਂ ਕੁ ਹੈ ਜੀ।
ਹੂੰ। ਜੀ। ਹੂੰ।
ਅਗਰ ਸਾਨੂੰ ਲਾਭ ਹੈ, ਸਾਨੂੰ ਪੈਸਾ ਆ ਰਿਹਾ, ਸਾਨੂੰ ਕਮਾਈ ਆ ਰਹੀ ਹੈ, ਅਸੀਂ ਮੰਨਦੇ ਹਾਂ ਠੀਕ ਆ, ਜਿਹਨੇ ਸਾਡੀ ਛੱਤ ਤੇ ਬੋਰਡ ਲਾਤਾ, ਜਿਹਨੇ ਸਾਡੀ ਛੱਤ ਤੇ ਟਾਵਰ ਲਾਤਾ, ਕਿਆ ਉਹਦੇ ਆਲੇ ਦੁਆਲੇ ਦੇ ਘਰ ਆ ਜਾਂ ਜਿਹੜੇ ਨੇੜੇ ਤੇੜੇ ਦੇ ਘਰ ਆ, ਜਿਹੜੇ ਨੇੜੇ ਤੇੜੇ ਦਾ ਏਰੀਆ, ਕਿਆ ਕਿੰਨਾ ਕੁ ਸੁਰੱਖਿਅਤ ਹੈ? ਅਸੀਂ ਕੱਲ੍ਹ ਅੱਖਾਂ ਨਾਲ ਦੇਖ ਚੁੱਕੇ ਆ ਮੈਡਮ, ਸਕਿੰਟਾਂ ਦੇ ਵਿੱਚ ਬੋਰਡ ਨੀਚੇ ਆਏ ਆ, ਸਕਿੰਟਾਂ ਦੇ ਵਿੱਚ ਬੋਰਡ ਜਿਹੜੇ ਲਟਕ ਗਏ ਆ ਤਿੰਨ ਤਿੰਨ ਮੰਜ਼ਿਲਾਂ ਤੋਂ ਉੱਤੇ ਆ ਕੇ ਕਿਸੇ ਤੇ ਗਿਰ ਸਕਦੇ ਸੀ।
ਜੀ। ਹੂੰ।
ਉਹ ਚੰਗੀ ਗੱਲ ਸੀ, ਚੰਗੀ ਕਿਸਮਤ ਸੀ ਵੀ ਲੋਕ ਅੰਦਰ ਸੀ, ਘਰਾਂ ਦੇ ਵਿੱਚ ਸੀ, ਇਸ ਕਰਕੇ ਕਿਸੇ ਦਾ ਨੁਕਸਾਨ ਨਹੀਂ ਹੋਇਆ। ਚਾਰ ਬੋਰਡ ਬਿਲਕੁਲ ਐਂਡ ਤੇ ਸੀ ਚਵਾਰਿਆਂ ਤੋਂ ਬਿਲਕੁਲ ਜੜ ਤੋਂ ਉਖੜਦੇ ਦੇਖੇ ਆ।
ਜੀ।
ਕਹਿਣ ਦਾ ਮਤਲਬ ਇਹ ਹੈ ਵੀ ਅਗਰ ਪੈਸਾ ਕਮਾਉਣਾ ਹੈ ਤਾਂ ਰਿਸਕ 'ਚ ਪਾ ਕੇ ਨਾ ਕਮਾਓ, ਉਹਨਾਂ ਨੂੰ ਏਦਾਂ ਦੀ ਜਗ੍ਹਾ ਲਾਓ ਵੀ ਜਿੱਥੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਂ ਉਹਨੂੰ ਪੂਰੇ ਮਜ਼ਬੂਤੀ ਦੇ ਨਾਲ ਲਗਾਇਆ ਜਾਵੇ।
ਹੂੰ। ਬਿਲਕੁਲ, ਮਜ਼ਬੂਤੀ ਦੇ ਨਾਲ। ਦੇਖੋ ਉਹੀ ਗੱਲ ਆ ਗਈ ਹੈ ਕਿ ਮਜ਼ਬੂਤੀ ਦੇ ਨਾਲ ਲਗਾਉਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਪਬਲਿਸਿਟੀ ਦੇ ਲਈ ਇਹ ਬੋਰਡ ਇੱਥੇ ਲਗਾਏ ਗਏ ਹੁੰਦੇ ਨੇ। ਜਿੱਦਾਂ ਕਿ ਕੋਈ ਫਿਲਮ ਆ ਰਹੀ ਹੈ ਤਾਂ ਫਿਲਮ ਦਾ ਲਗਾਤਾ, ਜਿੱਦਾਂ ਕਿ ਹੁਣ ਚੋਣ ਜ਼ਾਬਤਾ ਲੱਗਿਆ ਹੋਇਆ ਸੀ ਤਾਂ ਇੱਥੇ ਚੋਣਾਂ ਦੇ ਮੱਦੇਨਜ਼ਰ ਰੱਖਦੇ ਵੀ ਬਹੁਤ ਸਾਰੇ ਲੀਡਰਾਂ ਦੇ ਜਿਹੜੇ ਬੋਰਡ ਸੀਗੇ ਉਹ ਸੜਕਾਂ ਦੇ ਉੱਤੇ ਲਗਾਏ ਗਏ ਸੀ। ਪਰ ਜੇਕਰ ਇਹਨਾਂ ਬੋਰਡ ਜਿਹੜੇ ਲਗਾਏ ਜਾਂਦੇ ਨੇ ਇਹਨਾਂ ਦਾ ਪੁਖਤਾ ਪ੍ਰਬੰਧ ਹੀ ਨਹੀਂ ਹੈ ਤਾਂ ਇੱਥੇ ਬਹੁਤ ਜ਼ਿਆਦਾ ਇਹ ਬੁਰੀ ਗੱਲ ਹੈ, ਕਿਉਂਕਿ ਦੇਖੋ ਮੀਂਹ ਹਨੇਰੀ ਦਾ ਜੇਕਰ ਸਮਾਂ ਆਉਂਦਾ ਹੈ, ਕਿਉਂਕਿ ਮੌਸਮ ਨੇ ਕਦੋਂ ਕਰਵਟ ਲੈਣੀ ਹੈ ਇਹ ਤਾਂ ਆਪਾਂ ਨੂੰ ਨਹੀਂ ਪਤਾ ਹੁੰਦਾ, ਪਰ ਮੌਸਮ ਦੇ ਨਾਲ ਨਾਲ ਮੁਸੀਬਤਾਂ ਜਿਹੜੀਆਂ ਪੈ ਸਕਦੀਆਂ ਨੇ ਉਸ ਤੋਂ ਆਪਾਂ ਨੂੰ ਜਾਣੂ ਹੋਣਾ ਜ਼ਰੂਰੀ ਹੈ।
ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਹਾਂ ਵੀ ਇਸ ਵਿਸ਼ੇ ਦੇ ਵਿੱਚ ਆਰਟੀਓ ਡਿਪਾਰਟਮੈਂਟ ਦਾ, ਰੋਡ ਟਰਾਂਸਪੋਰਟ ਆਫੀਸਰ ਦਾ ਕਿਤੇ ਨਾ ਕਿਤੇ ਯੋਗਦਾਨ ਹੋਣਾ ਚਾਹੀਦਾ, ਉਹਦਾ ਵਿੱਚ ਕਿਤੇ ਨਾ ਕਿਤੇ ਉਹਦੀ ਨਜ਼ਰ 'ਚ ਹੋਣਾ ਚਾਹੀਦਾ, ਕਿਉਂਕਿ ਅਗਰ ਅਸੀਂ ਰੋਡ ਤੇ ਚੱਲਦੇ ਹਾਂ, ਸਾਡਾ ਧਿਆਨ ਭਟਕਦਾ, ਅਸੀਂ ਰੋਡ ਤੇ ਐਡ ਪੜ੍ਹਦੇ ਹਾਂ ਜਾਂ ਕਿਸੇ ਦਾ, ਜਿਵੇਂ ਤੁਸੀਂ ਚੋਣਾਂ ਦੀ ਗੱਲ ਕੀਤੀ ਹੈ, ਉਹਦਾ ਬੋਰਡ ਪੜ੍ਹਦੇ ਹਾਂ, ਬੋਰਡ ਪੜ੍ਹਦੇ ਪੜ੍ਹਦੇ ਅੱਗੇ ਐਕਸੀਡੈਂਟ ਹੋ ਜਾਂਦਾ ਮੈਡਮ।
ਜੀ। ਹੂੰ।
ਇਹਨਾਂ ਚੀਜ਼ਾਂ ਦਾ ਵੀ ਕਿਤੇ ਨਾ ਕਿਤੇ ਰੋਡ ਦੇ ਨੇੜੇ ਤੇੜੇ ਖਤਰਾ ਜੀ। ਠੀਕ ਹੈ, ਕੋਈ ਆਪਣੇ ਫਾਇਦੇ ਨੂੰ ਲਾਉਂਦਾ ਜਾਂ ਨੁਕਸਾਨ ਹੋ ਜਾਂਦਾ ਅਲੱਗ ਗੱਲ ਹੈ, ਲੇਕਿਨ ਇਹਨਾਂ ਚੀਜ਼ਾਂ ਤੇ ਵੀ ਪ੍ਰਭਾਵ ਪੈਂਦਾ ਜੀ ਇਸ ਚੀਜ਼ ਦਾ।
ਬਿਲਕੁਲ। ਤਾਂ ਇਹ ਸਭ ਚੀਜ਼ਾਂ ਕਰਕੇ ਦੇਖੋ ਕਿੰਨਾ ਜ਼ਿਆਦਾ ਮੁਸੀਬਤਾਂ ਦੇ ਵਿੱਚ ਚੀਜ਼ਾਂ ਪੈ ਸਕਦੀਆਂ ਨੇ। ਤੇ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਦੇਖੋ ਬਹੁਤ ਪੰਜਾਬ ਦੇ ਜਿਹੜੇ ਹਾਲਾਤ ਬਣੇ ਹੋਏ ਸੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਤਾਂ ਇਸ ਦੇ ਵਿੱਚ ਹੁਣ ਮੌਸਮ ਵਿਭਾਗ ਵੱਲੋਂ ਜਿਹੜੀ ਇੱਥੇ ਅਲਰਟ ਜਾਰੀ ਕੀਤਾ ਗਿਆ ਹੈ, ਇਸ ਅਲਰਟ ਦੇ ਵਿੱਚ ਦੱਸਿਆ ਗਿਆ ਹੈ ਕਿ 1 ਤੋਂ 5 ਜੂਨ ਤੱਕ ਬਾਰਿਸ਼ਾਂ ਜਿਹੜੀ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਤੇ ਹੁਣ ਦੇਖੋ ਇੱਥੇ ਸਾਫ਼ ਤੌਰ ਤੇ ਜ਼ਾਹਿਰ ਹੁੰਦਾ ਤੁਹਾਡੀ ਗੱਲ ਸੁਣ ਕੇ ਕਿ ਇੱਥੇ ਜਿਹੜੀ ਬੋਰਡ ਵਰਗੀਆਂ ਚੀਜ਼ਾਂ ਨੇ, ਇਹਨਾਂ ਦਾ ਨਿਪਟਾਰਾ ਕਿਸ ਤਰ੍ਹਾਂ ਕਰਿਆ ਜਾਵੇ। ਤਾਂ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਰੱਖਣਾ ਬਣਦਾ ਹੈ, ਕਿਉਂਕਿ ਮੀਂਹ ਆਵੇਗਾ ਤਾਂ ਆਬਵੀਅਸਲੀ ਜਿਹੜਾ ਹਨੇਰੀ ਹੈ ਜਾਂ ਝੱਖੜ ਹੈ, ਉਹਨਾਂ ਦਾ ਵੀ ਖਤਰਾ ਕਿਤੇ ਨਾ ਕਿਤੇ ਬਣਿਆ ਰਹੇਗਾ।
ਬਿਲਕੁਲ ਮੈਡਮ, ਦੇਖੋ ਉਨਾ ਚਿਰ ਪ੍ਰਸ਼ਾਸਨ ਨਹੀਂ ਜੀ ਜਾਗਦਾ ਹੁੰਦਾ, ਡਿਪਾਰਟਮੈਂਟ ਨਹੀਂ ਜਾਗਦਾ, ਜਿੰਨਾ ਚਿਰ ਕੋਈ ਵੱਡਾ ਨੁਕਸਾਨ ਨਹੀਂ ਜੀ ਹੁੰਦਾ।
ਜੀ। ਹੂੰ।
ਦੇਖੋ ਜਦੋਂ ਆਪਾਂ ਬਚ ਜਾਂਦੇ ਹਾਂ, ਅਸੀਂ ਕਹਿੰਦੇ ਕੋਈ ਚੰਗਾ ਕਰਮ ਕੀਤਾ, ਬਚ ਗਏ, ਸਕਿੰਟਾਂ ਦੀ ਹੇਰ ਫੇਰ ਨਾਲ ਅਸੀਂ ਬਚ ਗਏ ਸੀ, ਇਹ ਕਹਿ ਕੇ ਨਿਕਲ ਜਾਂਦੇ ਹਾਂ।
ਜੀ।
ਲੇਕਿਨ ਅਸੀਂ ਉਸ ਚੀਜ਼ ਨੂੰ ਕਿਵੇਂ ਠੀਕ ਕਰਨਾ ਜਾਂ ਉਸ ਤੋਂ ਆਉਣੇ ਵਾਲੇ ਖਤਰੇ 'ਚ ਦੁਬਾਰੇ ਖਤਰਾ ਨਾ ਆਵੇ, ਉਸ ਤੋਂ ਅਸੀਂ ਕਿੱਦਾਂ ਬਚਣਾ, ਉਹਨਾਂ ਚੀਜ਼ਾਂ ਤੇ ਪ੍ਰਭਾਵ ਨਹੀਂ ਜੀ ਹੁੰਦਾ, ਉਹਨਾਂ ਚੀਜ਼ਾਂ ਤੇ ਕੋਈ ਇਫੈਕਟ ਨਹੀਂ ਜੀ ਪੈਂਦਾ।
ਹੂੰ। ਬਿਲਕੁਲ। ਤਾਂ ਇੱਥੇ ਅਜਿਹੀਆਂ ਚੀਜ਼ਾਂ ਤੇ ਬਹੁਤ ਜ਼ਿਆਦਾ ਗੌਰ ਕਰਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਦੇਖੋ ਕਈ ਵਾਰ ਚਲੋ ਇਨਸਾਨ ਤਾਂ ਆਪਣਾ ਬਚਾਅ ਕਰ ਹੀ ਲੈਂਦੇ ਨੇ, ਜਿੱਦਾਂ ਕਿ ਤੁਸੀਂ ਦੱਸਿਆ ਹੈ, ਪਰ ਜੇਕਰ ਕੋਈ ਜਾਨਵਰ ਜਾਂ ਪਸ਼ੂ ਪੰਛੀ ਹੁੰਦਾ ਹੈ ਤਾਂ ਉਸਨੂੰ ਬਹੁਤ ਜ਼ਿਆਦਾ ਨੁਕਸਾਨ ਇੱਥੇ ਪਹੁੰਚ ਸਕਦਾ ਹੈ।
ਬਿਲਕੁਲ ਮੈਡਮ, ਸਮਾਨ ਦੇਖੋ ਕਿੰਨਾ ਕਿੰਨਾ ਕੀਮਤੀ ਸਮਾਨ ਪਿਆ ਹੁੰਦਾ ਉਹਨਾਂ ਦੇ ਨੇੜੇ ਤੇੜੇ, ਉੱਤੇ ਆ ਕੇ ਕੋਈ ਏਡੀ ਵੱਡੀ ਚੀਜ਼ ਡਿੱਗ ਜਾਣੀ, ਗਿਰ ਜਾਣੀ, ਦੇਖੋ ਨੁਕਸਾਨ ਦੀ ਭਰਪਾਈ, ਡੰਗਰ ਪਸ਼ੂ ਦੀ ਭਰਪਾਈ।
ਹੂੰ। ਜੀ।
ਦੇਖੋ ਅਸੀਂ ਤਾਂ ਇਹੀ ਕਹਿੰਦੇ ਵੀ ਠੀਕ ਹੈ ਲਾਓ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈ ਵੀ ਕਿਉਂ ਐਡ ਲੱਗਦੀ ਹੈ ਜਾਂ ਕਿਉਂ ਬੋਰਡ ਲੱਗਦੇ ਆ ਜਾਂ ਕਿਉਂ ਕੋਈ ਆਪਣੀ ਮਜ਼ਦੂਰੀ ਕਰ ਰਿਹਾ।
ਹੂੰ। ਜੀ। ਹੂੰ।
ਸਾਨੂੰ ਇਹ ਚੀਜ਼ ਤੋਂ ਨਫ਼ਰਤ ਨਹੀਂ, ਸਿਰਫ ਅਸੀਂ ਤਾਂ ਕਹਿੰਦੇ ਵੀ ਰੋਡ ਤੇ ਚੱਲਦੇ ਹੋਏ ਬੰਦੇ ਦਾ ਧਿਆਨ ਭਟਕਾਉਣ ਦੇ ਕੰਮ ਆਉਂਦਾ, ਜਾਂ ਕਿਤੇ ਨਾ ਕਿਤੇ ਮੀਂਹ ਹਨੇਰੀਆਂ ਦੇ ਵਿੱਚ ਜਦੋਂ ਇਹ ਟੁੱਟਦੇ ਆ, ਡਿੱਗਦੇ ਆ, ਤਾਂ ਨੁਕਸਾਨ ਦੇ ਇਹ ਕਿਤੇ ਨਾ ਕਿਤੇ ਕਾਰਨ ਬਣਦੇ ਆ।
ਬਿਲਕੁਲ, ਨੁਕਸਾਨ ਦਾ ਤਾਂ ਦੇਖੋ ਕਾਰਨ ਬਣਦੇ ਨੇ। ਤੇ ਗਰਮੀ ਤੋਂ ਕੀ ਕਹਿਣਾ ਚਾਹੋਗੇ ਸ਼ਰਮਾ ਜੀ? ਇੱਥੇ ਗਰਮੀ ਤੋਂ ਹੁਣ ਲੋਕਾਂ ਨੂੰ ਰਾਹਤ ਮਿਲੀ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਬਾਰਿਸ਼ਾਂ ਦਾ ਦੇਖੋ ਅੱਗੇ ਅੱਗੇ ਮੌਸਮ ਵੀ ਰਹਿਣ ਵਾਲਾ ਹੈ। ਫਿਲਹਾਲ ਦੀ ਘੜੀ ਬਹੁਤ ਜ਼ਿਆਦਾ ਗਰਮੀ ਪੰਜਾਬ 'ਚ ਪੈ ਰਹੀ ਸੀ ਜਾਂ ਪੂਰੇ ਭਾਰਤ ਦੇਸ਼ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੰਕੜੇ ਕਾਫੀ ਜ਼ਿਆਦਾ ਵੱਧ ਰਹੇ ਸੀ, ਪਰ ਫਿਲਹਾਲ ਦੀ ਘੜੀ ਹੁਣ ਜਿਹੜਾ ਮੌਸਮ ਅਲਰਟ ਜਾਰੀ ਕੀਤਾ ਗਿਆ ਹੈ, ਇਸ ਦੇ ਅਕੋਰਡਿੰਗ ਇੱਥੇ ਹੁਣ ਗਰਮੀ ਤੋਂ ਰਾਹਤ ਮਿਲ ਸਕਦੀ ਹੈ।
ਮਿਲਣੀ ਚਾਹੀਦੀ ਹੈ ਮੈਡਮ, ਦੇਖੋ ਬਾਰਿਸ਼ ਹੋਣੀ ਚਾਹੀਦੀ ਹੈ ਜੀ।
ਹੂੰ। ਜੀ।
ਦੇਖੋ, ਇੱਕ ਤਾਂ ਜਿਹੜੀ ਧੂੜ ਮਿੱਟੀ ਚੜ੍ਹ ਜਾਂਦੀ ਹੈ ਜੀ ਅਸਮਾਨ ਤੇ, ਕਿਤੇ ਨਾ ਕਿਤੇ ਪ੍ਰਦੂਸ਼ਣ ਫੈਲਾਉਂਦੀ ਹੈ, ਕਿਤੇ ਨਾ ਕਿਤੇ ਜ਼ਹਿਰੀਲਾ ਸਾਡਾ ਜਿਹੜਾ ਵਾਤਾਵਰਨ ਕਰਦੀ ਹੈ, ਉਸ ਚੀਜ਼ ਤੋਂ ਬਚਾਅ ਹੁੰਦਾ ਹੈ ਜੀ।
ਹੂੰ
ਤੇ ਦੂਜਾ ਕਿਤੇ ਨਾ ਕਿਤੇ ਗਰਮੀ ਤੋਂ ਫਾਇਦਾ ਹੁੰਦਾ ਹੈ ਜੀ। ਅਗਰ ਬਾਰਿਸ਼ ਨਹੀਂ ਹੁੰਦੀ ਤਾਂ ਫਿਰ ਉਹੀ ਦੇਖੋ ਪੰਛੀ, ਜਾਨਵਰ, ਇਨਸਾਨ ਕਿਆ, ਬੱਚੇ ਕਿਆ, ਬਜ਼ੁਰਗ ਕਿਆ, ਸਭ ਕਿਤੇ ਨਾ ਕਿਤੇ ਮੁਸੀਬਤ ਦੇ ਵਿੱਚ ਰਹਿੰਦੇ ਆ। ਉੱਤੋਂ ਲਾਈਟ ਦੇ ਕੱਟ, ਉੱਤੋਂ ਲਾਈਟ ਨਹੀਂ ਆਉਂਦੀ, ਉੱਤੋਂ ਗਰਮੀ ਹੁੰਦੀ ਹੈ, ਕਿਤੇ ਨਾ ਕਿਤੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਜਾਂ ਬੇਜ਼ਬਾਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਜੀ।
ਬਿਲਕੁਲ ਬਿਲਕੁਲ। ਤੇ ਦੇਖੋ, ਬਹੁਤ ਜ਼ਿਆਦਾ ਦਿੱਕਤਾਂ ਤਾਂ ਆਉਂਦੀਆਂ ਹੀ ਨੇ, ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਮੌਸਮ ਜਿਹੜੀ ਤਬਦੀਲੀਆਂ ਨੇ ਲਗਾਤਾਰ ਇੱਥੇ ਜਾਰੀ ਨੇ, ਤੇ ਮੌਸਮ ਬਦਲਾਅ ਦੇ ਵਿੱਚ ਮਨੁੱਖ ਦਾ ਇੱਥੇ ਕਿੰਨਾ ਕੁ ਜ਼ਿਆਦਾ ਰੋਲ ਹੈ, ਇੱਥੇ ਕੀ ਕਹਿਣਾ ਚਾਹੋਗੇ?
ਬਿਲਕੁਲ ਬਹੁਤ ਰੋਲ ਆ ਮੈਡਮ, ਬਹੁਤ ਅਹਿਮ ਰੋਲ ਹੈ ਜੀ, ਕਿਉਂਕਿ ਅੱਜ ਅਸੀਂ ਕਹਿੰਦੇ ਆ ਵੀ ਜਿਹੋ ਜਿਹਾ ਇਨਸਾਨ ਹੋ ਗਿਆ, ਉਹੋ ਜਿਹਾ ਪ੍ਰਮਾਤਮਾ ਹੋ ਗਿਆ।
ਹੂੰ ਜੀ।
ਦੇਖੋ ਮੈਡਮ, ਜਦੋਂ ਅਸੀਂ ਵਾਤਾਵਰਨ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਰੁੱਖ, ਪੇੜ ਪੌਦੇ ਜਾਂ ਕੱਚੀ ਥਾਂ ਜਿਹੜੀ ਮਿੱਟੀ ਹੈ ਜੀ, ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਮਤਲਬ ਇਹਨਾਂ ਦਾ ਹੋਣਾ ਜ਼ਰੂਰੀ ਹੁੰਦਾ ਹੈ ਜੀ।
ਹੂੰ ਜੀ।
ਅਗਰ ਇਹ ਚੀਜ਼ਾਂ ਤੋਂ ਅਸੀਂ ਦੂਰ ਹੁੰਨੇ, ਅਸੀਂ ਮਿੱਟੀ ਤੋਂ ਦੂਰ ਹੋ ਗਏ, ਅਸੀਂ ਹਰਿਆਲੀ ਤੋਂ ਦੂਰ ਹੋ ਗਏ, ਅਸੀਂ ਪੇੜਾਂ ਤੋਂ ਦੂਰ ਹੋ ਗਏ, ਫਿਰ ਉਹ ਜਿਹੜਾ ਕੁਦਰਤੀ ਕਿਤੇ ਨਾ ਕਿਤੇ ਜਿਹੜਾ ਮੌਸਮ ਹੈ ਉਹ ਫਿਰ ਬਦਲਦਾ ਹੀ ਬਦਲਦਾ, ਕਿਉਂਕਿ ਇਹ ਚੀਜ਼ਾਂ ਬਾਰਿਸ਼ ਨੂੰ ਲਿਆਉਣ ਦੇ ਵਿੱਚ ਜਾਂ ਮੌਸਮ ਨੂੰ, ਵਾਤਾਵਰਨ ਨੂੰ ਸਹੀ ਰੱਖਣ ਦੇ ਵਿੱਚ ਬਹੁਤ ਸਹਿਯੋਗ ਕਰਦੀਆਂ।
ਹੂੰ
ਅਗਰ ਪੇੜ ਪੌਦੇ ਨਾ ਹੋਣ ਤਾਂ ਸਾਨੂੰ ਸਾਹ ਲੈਣ 'ਚ ਮੁਸ਼ਕਲ ਹੈ, ਜਾਂ ਚੰਗੀ ਹਵਾ ਲੈਣ ਦੇ ਵਿੱਚ ਮੁਸ਼ਕਲ ਹੈ, ਜਾਂ ਸਾਡਾ ਜਿਹੜਾ ਪ੍ਰਦੂਸ਼ਣ ਹੈ ਉਹ ਜਾਊਗਾ ਕਿੱਥੇ?
ਜੀ। ਹੂੰ
ਉਹ ਪੇੜ ਵਿੱਚ ਦੀ ਹਰਿਆਲੀ ਭਰਿਆਲੀ ਸਾਡੀ ਅੱਖਾਂ ਵਾਸਤੇ ਠੀਕ ਹੁੰਦੀ ਹੈ। ਦੇਖੋ, ਅਸੀਂ ਤਾਂ ਕਹਿੰਦੇ ਹਾਂ ਵੀ ਇਹਨਾਂ ਚੀਜ਼ਾਂ ਨੂੰ ਕਾਇਮ ਰੱਖੋ। ਪੇੜ ਹੈ ਜਿਹੜੇ, ਜੇ ਇੱਕ ਕੱਟਦਾ ਤਾਂ ਦੋ ਲਗਾਓ, ਦੋ ਕੱਟਦਾ ਚਾਰ ਲਗਾਓ। ਇਹਨਾਂ ਦੇ ਵਿੱਚ ਜੇ ਅਸੀਂ ਵਾਧਾ ਕਰੂੰਗੇ ਫਿਰ ਜਿਹੜਾ ਵਾਤਾਵਰਨ ਦਾ ਉਹ ਜ਼ਰੂਰ ਫਰਕ ਪਊਗਾ। ਅਗਰ ਅਸੀਂ ਕਟਾਈ ਵੱਲ ਜਾਓਗੇ, ਲੁਆਈ ਵੱਲ ਘੱਟ ਜਾਓਗੇ, ਪੈਦਾ ਕਰਨੇ ਵੱਲ ਘੱਟ ਜਾਓਗੇ, ਵੱਢਣ ਵੱਲ ਜ਼ਿਆਦਾ ਜਾਓਗੇ, ਤਾਂ ਫਿਰ ਜਿਹੜਾ ਵਾਤਾਵਰਨ ਹੈ ਫਿਰ ਜਿਹੜਾ ਆਉਣ ਵਾਲੇ ਸਮੇਂ 'ਚ ਫਿਰ ਉਹ ਭਿਆਨਕ ਤੇ ਖਤਰਨਾਕ ਹੀ ਹੋਣਾ ਹੈ।
ਹੂੰ ਜੀ। ਬਿਲਕੁਲ। ਦੇਖੋ, ਇੱਥੇ ਤਾਂ ਹੋਈ ਗੱਲ ਕਿ ਮਨੁੱਖ ਦਾ ਕਿੰਨਾ ਕੁ ਅਹਿਮ ਰੋਲ ਹੈ, ਪਰ ਜੇਕਰ ਆਪਾਂ ਇੱਥੇ ਗੱਲ ਕਰੀਏ ਟੈਕਨੋਲੋਜੀ ਦੀ, ਟੈਕਨੋਲੋਜੀ ਆਪਾਂ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਤਾਂ ਇੱਥੇ ਜਿਹੜੇ ਏਸੀ ਨੇ ਹਰ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਏਸੀ ਹੋਏ ਨੇ ਜਿੱਦਾਂ ਕਿ, ਜਾਂ ਫਿਰ ਆਪਾਂ ਕਹਿ ਲਈਏ ਕਿ ਵਾਹਨ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲਦੇ ਨੇ ਤੇ ਹਰ ਕੋਈ ਯੂਜ਼ ਵੀ ਕਰਦਾ ਹੈ, ਤਾਂ ਇੱਥੇ ਇਹਨਾਂ ਚੀਜ਼ਾਂ ਦਾ ਕਿੰਨਾ ਕੁ ਜ਼ਿਆਦਾ ਗਰਮੀ ਨੂੰ ਵਧਾਉਣ ਦੇ ਵਿੱਚ ਜਾਂ ਮੌਸਮ ਤਬਦੀਲੀਆਂ 'ਚ ਅਹਿਮ ਰੋਲ ਹੈ?
ਬਿਲਕੁਲ ਹੁੰਦਾ ਮੈਡਮ। ਦੇਖੋ, ਟੈਕਨੋਲੋਜੀ ਦੀ ਗੱਲ ਕਰਦੇ ਹਾਂ ਆਪਾਂ, ਜੈਸੇ ਆਪਾਂ ਗੱਡੀਆਂ ਮੋਟਰਾਂ ਦੀ ਗੱਲ ਕਰਦੇ ਹਾਂ, ਦੇਖੋ ਮੈਡਮ ਜੀ, ਉਹ ਚੀਜ਼ ਦਾ ਫਰਕ ਪੈਂਦਾ, ਉਹ ਚੀਜ਼ ਦਾ ਜਿਹੜਾ ਅਸਰ ਅਸੀਂ ਲੋਕਡਾਊਨ 'ਚ ਦੇਖ ਚੁੱਕੇ ਹਾਂ ਜੀ।
ਹੂੰ ਜੀ।
ਜਦੋਂ ਲੋਕਡਾਊਨ ਲੱਗਿਆ ਸੀ, ਗਰਮੀਆਂ ਦੇ ਟਾਈਮ 'ਚ ਲੱਗਿਆ ਸੀਗਾ, ਉਸ ਟਾਈਮ ਦੀ ਗਰਮੀ ਜਾਂ ਉਸ ਟਾਈਮ ਦਾ ਜਿਹੜਾ ਵਾਤਾਵਰਨ ਮੌਸਮ ਸੀਗਾ ਬਿਲਕੁਲ ਸਾਫ਼ ਸੀਗਾ।
ਹੂੰ ਜੀ।
ਇਹ ਗੱਡੀਆਂ ਚੱਲਦੀਆਂ, ਜਿਵੇਂ ਮੈਂ ਪ੍ਰਦੂਸ਼ਣ ਦੀ ਗੱਲ ਕਰਕੇ ਹਟਿਆ ਵੀ ਪ੍ਰਦੂਸ਼ਣ ਹੈ ਜਿਹੜਾ ਦਰਖਤ ਆਪਣੇ ਵੱਲ ਖਿੱਚਦੇ ਆ ਜੀ, ਇਹਨਾਂ ਦੀ ਗੰਦੀ ਹਵਾ ਆਪਣੇ ਵੱਲ ਖਿੱਚਦੇ ਆ, ਕਿਤੇ ਨਾ ਕਿਤੇ ਦਰਖਤ ਨਾ ਹੋਣ ਇਹ ਚੀਜ਼ਾਂ ਦਾ ਫਰਕ ਪੈ ਜਾਂਦਾ ਜੀ।
ਹੂੰ
ਜਦੋਂ ਗੱਡੀਆਂ ਨਹੀਂ ਸੀ ਚੱਲੀਆਂ ਲੋਕਡਾਊਨ ਦੇ ਵਿੱਚ, ਅਸਮਾਨ ਬਿਲਕੁਲ ਸਾਫ਼ ਹੋ ਗਿਆ ਸੀਗਾ। ਮਸ਼ੀਨਰੀ ਦਾ ਪ੍ਰਭਾਵ ਸਾਡੇ ਜਿਹੜਾ ਵਾਤਾਵਰਨ ਤੇ ਔਰ ਸਾਡੇ ਜਿਹੜੇ ਕਿਤੇ ਨਾ ਕਿਤੇ ਗਰਮੀ ਘਟਣ ਦੇ ਵਧਣ ਦੇ ਇਹਦੇ ਵਿੱਚ ਜ਼ਰੂਰ ਨਾਲ ਹੁੰਦਾ ਜੀ।
ਜੀ। ਬਿਲਕੁਲ, ਦੇਖੋ ਇੱਕ ਪਾਸੇ ਏਸੀ ਦੀ ਜੇਕਰ ਗੱਲ ਕਰੀਏ, ਏਸੀ ਆਪਾਂ ਨੂੰ ਹਾਲਾਂਕਿ ਕੂਲਿੰਗ ਤਾਂ ਦਿੰਦਾ ਹੈ, ਪਰ ਕੂਲਿੰਗ ਦੇ ਨਾਲ ਨਾਲ ਕਿਉਂਕਿ ਏਸੀ ਦੇਖੋ ਕਈ ਵਾਰ ਕੀ ਹੁੰਦਾ ਕਿ ਏਸੀ ਵੀ ਜਿਹੜੀ ਗਰਮ ਹਵਾ ਹੈ ਉਹ ਕੱਢਦਾ ਹੈ ਅੰਦਰ, ਜਿਹੜੀ ਘਰ ਦੇ ਅੰਦਰ ਦੀ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਤਾਪਮਾਨ ਨੂੰ ਠੰਡਾ ਕਰਨ ਦੇ ਲਈ ਬਾਹਰ ਕੱਢਦਾ ਹੈ, ਪਰ ਇੱਥੇ ਜਿਹੜਾ ਬਾਹਰ ਦਾ ਤਾਪਮਾਨ ਹੈ ਉਸ ਤੇ ਸਿੱਧਾ ਸਿੱਧਾ ਅਸਰ ਪੈਂਦਾ ਹੈ, ਕੀ ਲੱਗਦਾ ਹੈ?
ਮੈਡਮ ਦੇਖੋ, ਇੱਕ ਕੁਦਰਤ ਵੱਲੋਂ ਚੀਜ਼ ਹੁੰਦੀ ਹੈ ਜੀ ਕਿ ਇੱਕ ਚੀਜ਼ ਨੂੰ ਅਸੀਂ ਤਿਆਰ ਕੀਤਾ ਗਿਆ, ਜਿਵੇਂ ਟੈਕਨੋਲੋਜੀ ਦੀ ਗੱਲ ਕੀਤੀ ਹੈ ਤੁਸੀਂ।
ਜੀ। ਹੂੰ।
ਦੇਖੋ ਠੀਕ ਹੈ, ਉਹ ਸਾਡੇ ਵਾਸਤੇ ਸਾਨੂੰ ਠੰਡਕ ਦਿੰਦਾ ਹੈ, ਗਰਮੀ ਤੇ ਸਾਨੂੰ ਰਾਹਤ ਦੇ ਦਿੰਦਾ, ਅਸੀਂ ਇੱਕ ਬੜੇ ਆਰਾਮ ਦੀ ਨੀਂਦ ਸੌ ਜਾਂਦੇ ਹਾਂ ਜੀ।
ਜੀ।
ਲੇਕਿਨ ਜਦੋਂ ਅਸੀਂ ਉੱਠਦੇ ਹਾਂ ਜਾਂ ਜਿਹੜਾ ਸਾਡਾ ਉਸ ਟਾਈਮ ਸੌਣ ਦਾ ਜਿੰਨਾ ਟਾਈਮ ਉੱਥੇ ਏਸੀ ਦੇ ਵਿੱਚ ਅਸੀਂ ਸੁੱਤੇ ਹਾਂ ਜਾਂ ਬੈਠੇ ਹਾਂ, ਉਸ ਤੋਂ ਬਾਅਦ ਅਸੀਂ ਜਦੋਂ ਨਾਰਮਲ ਮੌਸਮ ਦੇ ਵਿੱਚ ਆਉਣਾ, ਨਾਰਮਲ ਵਾਤਾਵਰਨ ਦੇ ਵਿੱਚ ਆਉਣਾ, ਉਹ ਸਾਨੂੰ ਬਿਮਾਰ ਕਰਨੇ ਵਾਲਾ ਜਾਂ ਸਾਨੂੰ ਸੋਹਲ ਜਾਂ ਸਾਨੂੰ ਆਲਸੀ ਜਾਂ ਸਰੀਰ ਟੁੱਟਿਆ ਹੋਇਆ ਸਾਨੂੰ ਕਿਤੇ ਨਾ ਕਿਤੇ ਇਦਾਂ ਦਾ ਮਹਿਸੂਸ ਕਰਦਾ ਜੀ।
ਹੂੰ। ਹੂੰ।
ਤੁਸੀਂ ਕੂਲਰ ਦੀ ਹਵਾ ਲਾ ਲਓ, ਪੱਖੇ ਦੀ ਹਵਾ ਲਾ ਲਓ, ਏਸੀ ਦੀ ਹਵਾ ਲਾ ਲਓ, ਤੁਸੀਂ ਕਿਸੇ ਪੇੜ ਦੀ ਹਵਾ ਦੇ ਵਿੱਚ ਆਪਣਾ ਗਰਮੀ ਕੱਟੋ ਜਾਂ ਪੇੜ ਦੀ ਹਵਾ ਦੇ ਨੀਚੇ ਤੁਸੀਂ ਆਪਣਾ ਸੌ ਆਰਾਮ ਕਰੋ, ਉਸ ਤੋਂ ਬਾਅਦ ਤੁਹਾਡੇ ਸਰੀਰ ਨੂੰ ਕੋਈ ਫਰਕ ਨਹੀਂ ਜੀ ਪੈਂਦਾ, ਕਿਉਂਕਿ ਇੱਕ ਨੈਚੁਰਲ ਵਾਤਾਵਰਨ ਹੁੰਦਾ, ਇੱਕ ਆਮ ਵਾਤਾਵਰਨ ਹੁੰਦਾ।
ਹੂੰ।
ਜਿਹੜੀ ਅਸੀਂ ਟੈਕਨੋਲੋਜੀ ਦੇ ਨਾਲ ਚੀਜ਼ਾਂ ਤਿਆਰ ਕਰਦੇ, ਇੱਕ ਬਨਾਵਟੀ ਜੀਣਾ ਜਾਂ ਬਨਾਵਟੀ ਉਹਨੂੰ ਆਪਣੇ ਆਪ ਵਾਸਤੇ ਜਿਹੜਾ ਵਾਤਾਵਰਨ ਨੂੰ ਤਿਆਰ ਕਰ ਲੈਣਾ, ਉਹ ਸਾਡੇ ਵਾਸਤੇ ਫਿਰ ਨੁਕਸਾਨ ਹੀ ਹੁੰਦਾ ਜੀ।
ਜੀ। ਹੂੰ। ਜੀ ਬਿਲਕੁਲ, ਤੇ ਇੱਥੇ ਕੀ ਕਹਿਣਾ ਚਾਹੋਗੇ? ਦੇਖੋ ਪੇੜ ਪੌਦੇ ਜਿੱਦਾਂ ਕਿ ਕੱਟੇ ਜਾ ਰਹੇ ਨੇ, ਆਪਾਂ ਨੂੰ ਵੀ ਇੱਥੇ ਪਤਾ ਹੀ ਹੈ, ਤਾਂ ਇੱਥੇ ਪੇੜ ਪੌਦੇ ਜਾਂ ਦਰਖਤਾਂ ਦਾ ਕੱਟੇ ਜਾਣਾ ਇੱਥੇ ਵੀ ਕਿਤੇ ਨਾ ਕਿਤੇ ਵਾਤਾਵਰਣ ਤੇ ਬਹੁਤ ਡੂੰਘਾ ਅਸਰ ਪੈਂਦਾ ਹੈ, ਕਿਉਂਕਿ ਦੇਖੋ ਤਾਪਮਾਨ ਦੇ ਵਿੱਚ ਅਚਾਨਕ ਵਾਧਾ ਦੇਖਿਆ ਗਿਆ ਸੀਗਾ ਤੇ ਹੁਣ ਮੌਸਮ ਵਿਭਾਗ ਵੱਲੋਂ ਲਗਾਤਾਰ ਜਿਹੜੇ ਅਲਰਟ ਜਾਰੀ ਕੀਤੇ ਜਾਂਦੇ ਨੇ, ਤਾਂ ਇਹਨਾਂ ਦੇ ਵਿੱਚ ਵੀ ਲਗਾਤਾਰ ਜਿਹੜੀ ਤਬਦੀਲੀਆਂ ਨੇ ਉਹ ਦੇਖੀਆਂ ਜਾ ਸਕਦੀਆਂ ਨੇ।
ਮੈਡਮ ਇਸੀ ਕਰਕੇ ਮਨੁੱਖ ਦਾ ਅਹਿਮ ਰੋਲ ਮੈਂ ਗੱਲ ਕੀਤੀ ਸੀ ਜੀ ਵੀ ਮਨੁੱਖ ਦਾ ਅਹਿਮ ਰੋਲ ਆ, ਕਿਉਂਕਿ ਅਗਰ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਨਾ ਹੋਈਏ, ਦੂਰ ਨਾ ਹੁੰਦੇ ਤਾਂ ਹੋ ਸਕਦਾ ਇੰਨੀ ਗਰਮੀ ਨਾ ਹੁੰਦੀ ਜੀ।
ਹੂੰ। ਜੀ। ਹੂੰ।
ਗਰਮੀ ਪਹਿਲਾਂ ਵੀ ਹੁੰਦੀ ਸੀ, ਉਹੀ 40 41 40 41 38 37 38 41 ਇੱਥੇ ਤੱਕ ਘੁੰਮਦਾ ਸੀਗਾ ਟੈਂਪਰੇਚਰ।
ਜੀ।
ਅੱਜ 45 ਕ੍ਰਾਸ ਕਰ ਗਿਆ, 47 48 ਕ੍ਰਾਸ ਕਰਦਾ ਜਾ ਰਿਹਾ।
ਹੂੰ।
ਉਹਦਾ ਕਾਰਨ ਇਹੀ ਹੈ, ਇਹ ਜਿਹੜੇ ਇਲਾਕਿਆਂ 'ਚ ਵੱਧ ਟੈਂਪਰੇਚਰ ਹੋ ਰਿਹਾ, ਕਿਉਂਕਿ ਉੱਥੇ ਪੇੜ ਘੱਟ ਚੁੱਕੇ ਆ, ਪੇੜ ਕੱਟ ਚੁੱਕੇ ਆ, ਪੇੜ ਲੱਗੇ ਨਹੀਂ ਹੈਗੇ। ਇਸੇ ਕਰਕੇ ਅਸੀਂ ਲੋਕਾਂ ਦੇ ਅੱਗੇ ਅਪੀਲ ਵੀ ਕਰਦੇ ਹਾਂ ਜਾਂ ਡਿਪਾਰਟਮੈਂਟਸ ਦੇ ਅੱਗੇ ਅਪੀਲ ਕਰਦੇ ਹਾਂ, ਫੋਰੈਸਟ ਡਿਪਾਰਟਮੈਂਟ ਹੁੰਦਾ ਵੀ ਸਖਤਾਈ ਨਾਲ ਪੇਸ਼ ਆਉਣਾ ਚਾਹੀਦਾ।
ਹੂੰ।
ਜਿਹੜਾ ਦਰਖਤ ਇੱਕ ਕੱਟਦਾ ਉਹਦੇ ਤੇ ਦੋ ਦਰਖਤਾਂ ਦੀ ਸਜ਼ਾ ਹੋਣੀ ਚਾਹੀਦੀ ਹੈ, ਇੱਕ ਕਤਲ ਜਿੰਨੀ ਸਜ਼ਾ ਹੋਣੀ ਚਾਹੀਦੀ ਹੈ। ਜਿੰਨਾ ਚਿਰ ਤੁਸੀਂ ਸਖਤਾਈ ਨਹੀਂ ਕਰੋਗੇ ਤਾਂ ਲੋਕ ਪੇੜ ਕੱਟਦੇ ਜਾਣਗੇ, ਲਾਉਣਗੇ ਨਹੀਂ, ਵਾਤਾਵਰਨ ਨਹੀਂ ਖਤਮ ਹੋਊਗਾ।
ਬਿਲਕੁਲ, ਦੇਖੋ ਕਾਨੂੰਨ ਦੇ ਵਿੱਚ ਤਾਂ ਇੱਥੇ ਸਖਤ ਸਜ਼ਾਵਾਂ ਹੋਣੀਆਂ ਜ਼ਰੂਰੀ ਨੇ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ, ਕਿਉਂਕਿ ਕਿਤੇ ਨਾ ਕਿਤੇ ਅਜੇ ਤੱਕ ਕੋਈ ਰੂਲ ਨਹੀਂ ਬਣਿਆ, ਇਸੇ ਕਰਕੇ ਲੋਕ ਜਿੰਨਾ ਹੋ ਸਕਦਾ ਦੇਖੋ ਪੇੜ ਪੌਦੇ ਕੱਟਦੇ ਨੇ ਪਰ ਲਗਾਉਂਦਾ ਕੋਈ ਨਹੀਂ। ਪਰ ਜੇਕਰ ਕਾਨੂੰਨ ਦੇ ਵਿੱਚ ਸਹੀ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਉੱਤੇ ਗੌਰ ਕੀਤੀ ਜਾਵੇ ਤਾਂ ਇੱਥੇ ਕਾਫੀ ਫਰਕ ਪਵੇਗਾ।
ਮੈਡਮ, ਕਾਨੂੰਨ ਹੈਗਾ ਜੀ।
ਹੂੰ।
ਫੋਰੈਸਟ ਡਿਪਾਰਟਮੈਂਟ ਦੀ ਤੁਸੀਂ ਇੱਕ ਇੱਕ ਫੁੱਟ ਦੀ ਲੱਕੜੀ ਵੀ ਨਹੀਂ ਤੋੜ ਕੱਟ ਕੇ ਲਿਜਾ ਸਕਦੇ ਜੀ।
ਜੀ।
ਤੁਹਾਨੂੰ ਸਜ਼ਾ ਹੈ, ਲੇਕਿਨ ਉਹ ਸਜ਼ਾ ਤੱਕ ਕੌਣ ਪਹੁੰਚਾਊਗਾ ਜਾਂ ਉਹ ਸਜ਼ਾ ਤੱਕ ਪਹੁੰਚਾਉਣ ਵਾਲੇ ਕਿੰਨੇ ਕੁ ਫੋਰੈਸਟ ਡਿਪਾਰਟਮੈਂਟ ਦੇ ਲੋਕ ਘੁੰਮਦੇ ਆ ਜਾਂ ਕਿੰਨੇ ਉਹਨਾਂ ਦੇ ਪੈਟਰੋਲਿੰਗ ਵਾਲੇ ਘੁੰਮਦੇ ਆ, ਜਿੰਨੇ ਕਿ ਜਿੱਥੇ ਜਿੱਥੇ ਇਹਨਾਂ ਦੇ ਏਰੀਏ ਹੁੰਦੇ ਆ, ਜਾਂ ਨਹਿਰੀ ਡਿਪਾਰਟਮੈਂਟ ਦੇ ਨਾਲ ਨਾਲ ਜਿਹੜੇ ਦਰਖਤ ਹੁੰਦੇ ਆ, ਕਿੰਨੇ ਕੁ ਲੋਕ ਘੁੰਮਦੇ ਆ ਜਾਂ ਕਿੰਨੇ ਕੁ ਨਿਗਾਹ ਰੱਖਦੇ ਆ।
ਹੂੰ।
ਮੈਡਮ, ਤਾਂ ਫੜ ਕੇ ਉਸ ਬੰਦੇ ਨੂੰ ਸਜ਼ਾ ਤੱਕ ਕੋਈ ਨਹੀਂ ਪਹੁੰਚਾਉਂਦਾ ਜੀ, ਕਿਉਂਕਿ ਕੁਝ ਲੈ ਦੇ ਕੇ ਛੱਡ ਲਿਆ ਜਾਂਦਾ, ਕੁਝ ਕਰਕੇ ਛੱਡ ਲਿਆ ਜਾਂਦਾ।
ਜੀ।
ਪੇੜ ਕੱਟਣ ਦੀ ਅਗਰ ਪਰਚਾ ਕਰਵਾ ਦਿੱਤਾ ਜਾਵੇ ਤਾਂ ਬੰਦੇ ਦੇ ਕਤਲ ਜਿੰਨੀ ਸਜ਼ਾ ਹੋ ਜਾਂਦੀ ਹੈ ਜੀ।
ਬਿਲਕੁਲ। ਹੂੰ। ਬਿਲਕੁਲ, ਤਾਂ ਇਹਨਾਂ ਸਭ ਚੀਜ਼ਾਂ ਤੇ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਜਿਹੜਾ ਲਾਈਵ ਸੀ ਅਸੀਂ ਇੱਥੇ ਲੈ ਕੇ ਆਏ ਸੀ ਕਿ ਮੌਸਮ ਦਾ ਇੱਥੇ ਕਿੰਨਾ ਕੁ ਅਸਰ ਪੈ ਰਿਹਾ ਪੰਜਾਬ ਦੇ ਵਿੱਚ ਬਦਲਦੇ ਮੌਸਮ ਦਾ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਮੌਸਮ ਦੇ ਵਿੱਚ ਤਬਦੀਲੀਆਂ ਤਾਂ ਦੇਖੋ ਆ ਹੀ ਰਹੀਆਂ ਨੇ, ਪਰ ਮੀਂਹ ਹਨੇਰੀ ਕਿੰਨਾ ਕੁ ਅਸਰ ਪਾ ਰਹੀ ਹੈ ਇਹ ਵੀ ਤੁਹਾਨੂੰ ਦੱਸਿਆ। ਤੇ ਮੀਂਹ ਹਨੇਰੀ ਦਾ ਜਾਂ ਫਿਰ ਮੌਸਮ ਦੇ ਵਿੱਚ ਤਬਦੀਲੀਆਂ ਦਾ, ਗਰਮੀਆਂ ਦਾ ਇੱਥੇ ਕਾਰਨ ਕੀ ਹੈ ਇਹ ਵੀ ਆਪਾਂ ਸਭ ਨੂੰ ਪਤਾ ਹੀ ਹੈ, ਕਿਉਂਕਿ ਕਿਤੇ ਨਾ ਕਿਤੇ ਮਨੁੱਖ ਹੀ ਵਾਤਾਵਰਣ ਦੀ ਤਬਦੀਲੀਆਂ ਦਾ ਕਾਰਨ ਬਣਦਾ ਹੈ। ਤਾਂ ਇੱਥੇ ਵੱਧ ਤੋਂ ਵੱਧ ਪੇੜ ਪੌਦੇ ਲਗਾਉਣੇ ਚਾਹੀਦੇ ਨੇ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਉੱਤੇ ਕੀ ਸੋਚਦੇ ਹੋ, ਕੀ ਰਾਏ ਰੱਖਦੇ ਹੋ, ਸਾਡੇ ਨਾਲ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ A1 Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।